ਜਿਹੜੀ ਜਿਹੜੀ ਲੋਕਾਂ ਦੀ ਡਿਮਾਂਡ ਸੀ, ਜੋ ਜੋ ਸਾਡੇ ਏਰੀਆ ਦੀ ਡਿਮਾਂਡ ਸੀ, ਚਾਹੇ ਉਹਦੇ ਚ ਇੱਕ ਸਾਡਾ ਹਸਪੀਟਲ ਸੀ, ਬੜੀ ਚਰਚਾ ਚ ਰਿਹਾ jalalabad ਦਾ ਹਸਪੀਟਲ, ਜਿਹਨੂੰ ਅਸੀਂ jalalabad ਸਿਵਲ ਹਸਪੀਟਲ ਵੀ ਕਹਿ ਦਿੰਦੇ ਸੀ, ਪਰ ਅੱਜ ਤੱਕ ਕਾਗਜ਼ਾਂ 'ਚ ਵੀ ਉਹ ਸੀਐਸਸੀ ਹੈ, ਜਿਹਨੂੰ ਅਸੀਂ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਹਾਂ। ਅੱਜ ਤੱਕ ਹਾਲੇ ਤੱਕ ਸਿਵਲ ਹਸਪੀਟਲ ਬਣਿਆ ਨਹੀਂ, ਬੜੀ ਜਲਦੀ ਉਹ ਸਬ ਡਿਵੀਜ਼ਨ ਹਸਪੀਟਲ ਅਸੀਂ ਕਨਵਰਟ ਕਰਾਂਗੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਭ ਤੋਂ ਵੱਡਾ ਟੀਚਾ ਸੀ ਸਿੱਖਿਆ ਔਰ ਸਿਹਤ, ਦੋ ਤੇ ਪ੍ਰਾਇੋਰਟੀ ਤੇ ਸਰਕਾਰ ਬਣੀ ਸੀ। ਜਿੱਦਾਂ ਦਿੱਲੀ ਮਾਡਲ 'ਚ ਅ, ਆਮ ਆਦਮੀ ਕਲੀਨਿਕ ਬਣੇ, ਉਸੇ ਤਰ੍ਹਾਂ ਹੀ Punjab 'ਚ ਵੀ ਸ਼ੁਰੂਆਤ ਹੋਈ। ਨੌ ਆਮ ਆਦਮੀ ਕਲੀਨਿਕ jalalabad ਨੂੰ ਪਹਿਲਾਂ ਮਿਲੇ ਸੀ ਔਰ ਚਾਰ ਕਲੀਨਿਕ ਉਸ ਤੋਂ ਬਾਅਦ ਨਵੇਂ ਰੀਸੈਂਟਲੀ, ਜਿਹਦਾ ਆਪਾਂ ਅਗਲੇ ਹਫਤੇ ਇਨੌਗਰੇਟ ਵੀ ਕਰਨਾ, ਇੱਕ ਬੀਡੀਓ ਆਫਿਸ ਦੇ ਬਾਹਰ ਹੈ ਔਰ ਇੱਕ ਮੁਹੱਲਾ ਰਾਜਪੂਤਾਂ ਵਾਲੇ ਚ ਹੈ ਔਰ ਇੱਕ ਜਿੱਥੇ ਆਪਣੀ ਨਵੀਂ ਸਬਜ਼ੀ ਮੰਡੀ ਬਣੀ ਹੈ, ਉਹਦੇ ਵਿੱਚ ਮਾਰਕੀਟ ਕਮੇਟੀ ਦੀ ਬੈਕ ਸਾਈਡ ਤਿੰਨ ਆਮ ਆਦਮੀ ਕਲੀਨਿਕ ਨਵੇਂ ਬਣ ਰਹੇ ਆ। ਸੋ ਉਸ ਤੋਂ ਵੱਡਾ ਇਸ਼ੂ ਸੀ jalalabad ਦੇ ਹਸਪੀਟਲ ਦਾ, ਜਿਹਦੀ ਕਈ ਡਿਮਾਂਡ ਪੈਂਡਿੰਗ ਸੀ ਔਰ ਬੜੀ ਚਰਚਾ ਚ ਰਿਹਾ ਵੀ ਚਾਲੀ ਕਰੋੜ ਤੇ ਹਸਪੀਟਲ ਬਣਿਆ ਸੀ, ਉਹਦੇ ਹਾਲਾਤ ਤੁਹਾਡੇ ਸਾਹਮਣੇ, ਤਾਂ ਹੀ ਅੱਜ ਪੀਸੀ ਸਿਵਲ ਹਸਪੀਟਲ 'ਚ ਰੱਖੀ ਹੈ। ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰਾ ਕੇ ਜਾਇਓ ਤਾਂ ਕਿ ਪੁਰਾਣੇ ਨੂੰ ਪਤਾ ਲੱਗੇ ਵੀ ਆ ਆਪਦੇ ਘਰ ਦੇ ਬੀਮ ਨਹੀਂ ਫਟਦੇ, ਪਰ ਸਿਵਲ ਹਸਪੀਟਲ ਦੇ ਬੀਮ ਫਟੇ ਪਏ ਆ। ਇਹੋ ਜਿਹਾ ਕੰਮ ਕਰਕੇ ਦਿੱਤਾ ਸੀ ਪਿਛਲੀਆਂ ਸਰਕਾਰਾਂ ਨੇ। ਪਰ ਚਲੋ, ਉਹਦੇ ਲਈ ਅਸੀਂ ਡੇਢ ਕਰੋੜ ਰੁਪਇਆ ਨਵਾਂ ਮੁੱਖ ਮੰਤਰੀ Punjab ਨੇ ਔਰ ਸਾਡੇ ਮਾਨਯੋਗ ਮੰਤਰੀ ਬਲਬੀਰ ਜੀ ਨੇ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਵੀਸੀ ਸਾਹਿਬ ਨੇ ਰਜੀਵ ਸੂਦ ਜੀ, ਅਸੀਂ ਉਹਨਾਂ ਨੂੰ ਰਿਕੁਐਸਟ ਕਰੀ, ਉਹਨਾਂ ਨੇ ਡੇਢ ਕਰੋੜ ਰੁਪਏ ਉਹਦੀ ਰਿਪੇਅਰ ਦਾ ਦਿੱਤਾ। ਉਸ ਤੋਂ ਬਾਅਦ ਸਾਡੀ jalalabad ਦੀ ਡਿਮਾਂਡ ਸੀ ਸਿਟੀ, ਜਿਹੜੀ ਸੀਟੀ ਸਕੈਨ ਮਸ਼ੀਨਸ ਹੈ, ਉਹ jalalabad ਨੂੰ ਸੈਂਕਸ਼ਨ ਹੋਈ ਹੈ ਪੰਜ ਕਰੋੜ ਦੀ। ਇੱਕ ਲੈਪਰੋਸਕੋਪੀ ਮਸ਼ੀਨ ਹੈ ਜਿਹੜੀ ਲੇਜ਼ਰ ਜਿਹਦੇ ਨਾਲ ਆਪਰੇਟ ਕਰਦੇ ਆਪਾਂ, ਉਹ ਨੱਬੇ ਲੱਖ ਦੀ ਲਾਗਤ ਨਾਲ ਇੱਕ ਉਹ ਮਸ਼ੀਨ ਨਵੀਂ ਆ ਰਹੀ ਹੈ jalalabad 'ਚ। ਔਰ ਇੱਕ ਬਲੱਡ ਬੈਂਕ ਸਾਡੇ ਸਮਾਜ ਸੇਵੀਆਂ ਦੀ ਬੜੀ ਪੁਰਾਣੀ ਮੰਗ ਸੀ ਵੀ ਸਾਨੂੰ ਫਾਜ਼ਿਲਕਾ ਤੋਂ ਬਲੱਡ ਲੈ ਕੇ ਆਉਣਾ ਪੈਂਦਾ। ਤਕਰੀਬਨ ਇੱਕ ਕਰੋੜ ਨੱਬੇ ਲੱਖ ਦੀ ਉਹ ਮਸ਼ੀਨ ਹੈ ਜਿਹੜੀ ਬਲੱਡ ਬੈਂਕ ਦੀ, ਉਹ ਅਸੀਂ ਨਵੀਂ ਸੈਂਕਸ਼ਨ ਹੋ ਗਈ jalalabad ਨੂੰ। ਔਰ ਟਰੋਮਾ ਸੈਂਟਰ ਆਈਸੀਯੂ ਲਈ ਸਵਾ ਕਰੋੜ ਰੁਪਇਆ ਸੈਂਕਸ਼ਨ ਹੈ। ਤਕਰੀਬਨ ਦਸ ਕਰੋੜ ਵੀਹ ਲੱਖ ਰੁਪਇਆ ਦੀ ਲਾਗਤ ਨਾਲ ਸਾਰੀ ਰਿਪੇਅਰ ਔਰ ਸਾਰੀਆਂ ਮਸ਼ੀਨ, ਚਾਹੇ ਉਹ ਸੀਟੀ ਹੋਵੇ, ਚਾਹੇ ਟਰੋਮਾ ਹੋਵੇ, ਆਈਸੀਯੂ ਦਾ ਸਾਰਾ ਅਹ, ਉਹਦੇ ਇਕਵਿਪਮੈਂਟਸ ਹੋਣ, ਚਾਹੇ ਬਲੱਡ ਬੈਂਕ ਹੋਵੇ, ਚਾਹੇ ਲੈਪਰੋਸਕੋਪੀ ਹੋਵੇ, ਦਸ ਕਰੋੜ ਵੀਹ ਲੱਖ ਦੀ ਲਾਗਤ ਨਾਲ jalalabad ਦੇ ਹਸਪੀਟਲ ਦੀ ਨੁਹਾਰ ਬਦਲੇਗੀ। ਔਰ ਬੜੀ ਜਲਦੀ ਇਹਦੀ ਅਪਗ੍ਰੇਡ ਦੀ ਵੀ ਫਾਈਲ ਕੰਪਲੀਟ ਹੋ ਗਈ ਹੈ ਔਰ ਸ਼ਾਇਦ ਇਸ ਕੈਬਨਿਟ ਚ ਉਸ ਇਸ ਤੋਂ ਅਗਲੀ ਕੈਬਨਿਟ ਚ jalalabad ਦਾ ਹਸਪੀਟਲ ਅਸੀਂ ਅਪਗ੍ਰੇਡ ਕਰਕੇ ਦਿਆਂਗੇ, ਮੇਰੀ ਜ਼ਿੰਮੇਵਾਰੀ ਬਣਦੀ ਹੈ। ਔਰ ਸਿਹਤ ਸਹੂਲਤਾਂ ਦੇ ਵਿੱਚ ਸੁਧਾਰ ਪਹਿਲਾਂ ਨਾਲੋਂ ਬਹੁਤ ਹੋਇਆ। ਦੋ ਹਜ਼ਾਰ ਬਾਈ ਤੋਂ ਪਹਿਲਾਂ ਪੰਜ ਡਾਕਟਰ ਹੋਇਆ ਕਰਦੇ ਸੀ ਇਸ ਹਸਪੀਟਲ 'ਚ। ਦੋ ਹਜ਼ਾਰ ਬਾਈ ਤੋਂ ਬਾਅਦ ਟਿਲ ਅੱਜ ਤੱਕ ਬਾਈ ਡਾਕਟਰ ਅਵੇਲੇਬਲ ਹੈ, ਅਲੱਗ-ਅਲੱਗ ਡਿਪਾਰਟਮੈਂਟ, ਅਲੱਗ-ਅਲੱਗ ਸਪੈਸ਼ਲਿਸਟ, ਚਾਹੇ ਸਕਿਨ ਦਾ ਹੋਵੇ, ਚਾਹੇ ਆਈ ਹੋਣ, ਚਾਹੇ ਗਾਇਨੀ ਹੋਣ, ਚਾਹੇ ਆਰਥੋ ਦੇ ਡਾਕਟਰ ਹੋਣ। ਸੋ ਬਾਬਾ ਫਰੀਦ ਔਰ ਜੁਆਇੰਟ ਸਾਡੇ ਡਿਪਾਰਟਮੈਂਟ ਨੇ ਅਹ, ਤੇ ਚੌਵੀ ਡਾਕਟਰ ਹੋ ਗਏ, ਚੌਵੀ ਡਾਕਟਰ ਟੋਟਲ ਅਵੇਲੇਬਿਲਟੀ ਸਾਡੇ ਕੋਲ ਇਸ ਟਾਈਮ ਅਵੇਲੇਬਲ ਹੈ, ਬਟ ਫਿਰ ਵੀ ਉਹਨੂੰ ਪਰਮਾਨੈਂਟ ਕਰਦੇ ਹੋਏ ਬੜੀ ਜਲਦੀ ਉਹਦਾ ਅਸੀਂ ਕੈਬਨਿਟ 'ਚ ਇਸ ਵਾਰ ਜਲਦੀ ਹੱਲ ਹੋ ਜਾਣਾ। ਉਹਦੀ ਐਡਵਾਂਸ ਮੁਬਾਰਕ ਹੈ। ਇਹੀ ਕੋਸ਼ਿਸ਼ ਸੀ, ਇਹ ਆਪਦੇ ਏਰੀਏ ਦੇ, ਕਿਉਂਕਿ ਬਾਰਡਰ ਏਰੀਆ ਹੈ, ਗਰੀਬ ਜਨਤਾ ਨੂੰ ਆਪਰੇਟ ਕਰਾਉਣ ਲਈ ਇਹ ਲੇਜ਼ਰ ਵਾਲੀ ਜਿਹੜੀ ਲੈਪਰੋਸਕੋਪੀ ਮਸ਼ੀਨ ਹੈ, ਡੇਢ ਡੇਢ ਲੱਖ ਦਾ ਆਪਰੇਟ ਹੁੰਦਾ ਸੀ ਪ੍ਰਾਈਵੇਟ। ਮੇਰੇ ਖਿਆਲ ਹਾਰਡਲੀ ਜਿਹੜਾ ਉਹਦਾ ਤਿੰਨ ਚਾਰ ਹਜ਼ਾਰ ਰੁਪਏ ਖਰਚਾ, ਉਸ ਖਰਚੇ 'ਚ ਹਸਪੀਟਲ ਦਾ ਇੱਥੇ ਆਪਰੇਟ ਹੋਇਆ ਕਰੇਗਾ। ਬਹੁਤ ਵੱਡੀ ਸਹੂਲਤ।
ਜਿਹੜੀ ਡੇਢ ਕਰੋੜ ਰੁਪਏ ਦੀ ਤੁਸੀਂ ਕਹਿੰਦੇ ਗ੍ਰਾਂਟ ਸੈਂਕਸ਼ਨ ਹੋਈ ਆ, ਉਹਦੇ ਨਾਲ ਬਿਲਡਿੰਗ ਦਾ ਕੀ ਕੀਤਾ?
ਬਿਲਡਿੰਗ ਦੀ ਰਿਪੇਅਰ ਸਾਰੀ ਜਿਹੜੀ ਤੁਹਾਡੇ ਸਾਹਮਣੇ ਹਾਲਾਤ ਤੁਸੀਂ ਵੇਖ ਲਓ, ਕਈ ਤਾਂ ਛੱਤਾਂ ਵੀ ਡਿੱਗਣ ਨੂੰ ਆ ਗਈਆਂ। ਦਸ ਸਾਲਾਂ 'ਚ ਜਿਹੜੇ ਬਣਾ ਕੇ ਗਏ ਸੀ, ਉਹਨਾਂ ਦੀ ਛੱਤਾਂ ਨਹੀਂ ਡਿੱਗੀਆਂ ਹਾਲੇ ਤੱਕ, ਪਰ ਸਿਵਲ ਹਸਪੀਟਲ ਦੀਆਂ ਛੱਤਾਂ ਪੰਜ ਸਾਲ ਬਾਅਦ ਹੀ ਹਾਲਾਤ ਬਣ ਗਏ ਸੀ।
ਅੰਦਰ ਬੈੱਡਾਂ ਦਾ ਵੀ ਬੁਰਾ ਹਾਲ ਹੈ।
ਹਾਂ, ਬੈੱਡ ਚਲੋ ਅਲੱਗ ਚੀਜ਼ ਹੈਗੀ, ਜਦੋਂ ਬਿਲਡਿੰਗ ਨਹੀਂ ਸਿਕਿਉਰ ਹੋ ਸਕਦੀ। ਮੈਂ ਪਿੱਛੇ ਜੋ ਦੇਖ ਰਿਹਾ ਸੀ, ਪਿੱਛੇ ਬੀਮ ਹੈ ਤਾਂ ਬੀਮ ਫਟੇ ਪਏ ਹੈ। ਅੱਜ ਤੱਕ ਕਿਸੇ ਨੇ ਮੁੱਦਾ ਚੱਕਿਆ ਨਹੀਂ। ਮੈਂ ਕਿਹਾ ਚਲੋ ਆਪਾਂ ਪੀਸੀ ਉੱਥੇ ਹੀ ਕਰਦੇ ਹਾਂ ਇਸ ਵਾਰ। ਬਹੁਤ ਰੌਲਾ ਪਾਇਆ ਵੀ ਬੜੀ ਡਿਵੈਲਪਮੈਂਟ ਕਰੀ। ਪਿੱਛੇ ਜੀ ਇੱਕ ਸਟੇਟਮੈਂਟ ਆਈ ਜਾਂਦੀ ਵੀ jalalabad ਹੈ ਹੀ ਕੁਝ ਨਹੀਂ ਸੀ। ਇਹਦੇ ਨਾਲ ਤਾਂ ਫਿਰ ਨਾ ਦਿੱਤਾ ਚੰਗਾ ਸੀ। ਪੁਰਾਣਾ ਜਿਹੜਾ ਸਾਡਾ ਹਸਪੀਟਲ ਸੀ, ਉਹਦੇ ਤੇ ਚਾਲੀ ਕਰੋੜ ਕਰਜ਼ਾ ਲਿਆ ਉਹ ਵਿਜਲ ਸਕੀਮ 'ਚ। ਚਾਲੀ ਕਰੋੜ ਕਰਜ਼ੇ ਲੈ ਕੇ ਇਹ ਹਸਪੀਟਲ ਨਵਾਂ ਬਣਾ ਕੇ ਦਿੱਤਾ ਗਿਆ। ਬਾਹਰ ਉੱਪਰ ਲਿਖਿਆ ਸਿਵਲ ਹਸਪੀਟਲ, ਅੱਜ ਤੱਕ ਨਹੀਂ ਬਣਿਆ ਸਿਵਲ ਹਸਪੀਟਲ। ਫਿਰ ਜੋ ਸੀ ਉਹੀ ਰੱਖ ਦਿੰਦੇ ਸੀ, ਕੀ ਅਰਜ਼ ਸੀ।
ਇਹ ਕੰਮ ਕਦੋਂ ਤੱਕ ਮੁਕੰਮਲ ਕਰ ਦਿੱਤੇ ਜਾਣਗੇ?
ਦੇਖੋ, ਦੋ ਤਿੰਨ ਮਹੀਨੇ ਦਾ ਪ੍ਰੋਸੈਸ ਹੈ, ਦੋ ਮਹੀਨੇ 'ਚ ਮਸ਼ੀਨਰੀ ਸਾਰੀ ਆ ਕੇ ਕੰਪਲੀਟ ਹੋ ਜਾਏਗੀ। ਬਾਕੀ
ਪੁਰਾਣੇ ਹਸਪੀਟਲ ਵਾਲੀ ਜਿਹੜੀ ਬਿਲਡਿੰਗ ਪਈ ਆ, ਉਹਦਾ ਕੀ ਕੀਤਾ ਜਾ ਰਿਹਾ?
ਉਹ ਪੂਡਾ ਨੂੰ ਇਹਨਾਂ ਨੇ ਓਜੂ ਸਕੀਮ 'ਚ ਗਹਿਣੇ ਧਰਤੀ ਸੀ, ਜਿਹਨੂੰ ਕਹਿੰਦੇ ਆਪਾਂ ਚਾਲੀ ਕਰੋੜ ਦਾ। ਹੁਣ ਪੂਡਾ ਕਹਿੰਦਾ ਵੀ ਸਾਡਾ ਚਾਲੀ ਕਰੋੜ ਪੂਰਾ ਹੋਊਗਾ ਤਾਂ ਅਸੀਂ ਉੱਥੋਂ ਕੁਝ ਕਰਾਂਗੇ। ਚਾਲੀ ਕਰੋੜ ਪੂਰਾ ਮੇਰੇ ਹਿਸਾਬ ਨਾਲ ਤੇ ਚਾਲੀ ਸਾਲ 'ਚ ਵੀ ਨਹੀਂ ਹੋਣਾ, ਜੋ ਹਾਲਾਤ ਹੈ। ਸੋ ਉਹਦੇ ਲਈ ਕੈਪਟਨ ਸਰ ਨੂੰ ਅਸੀਂ ਜਿਹੜੇ ਉਹਨਾਂ ਕੋਲ ਚੇਅਰਮੈਨ ਨੇ ਰਾਈਟ ਨਾਓ, ਜਿਹੜੇ ਸਾਡੇ ਚੀਫ ਸੈਕਟਰੀ Punjab ਨੇ ਆਪਣੇ, ਉਹਨਾਂ ਨੂੰ ਰਿਕੁਐਸਟ ਕਰੀਏ। ਉਹਦੇ ਲਈ ਉਹਨਾਂ ਦੀ ਮੀਟਿੰਗ ਹੈ ਨੈਕਸਟ ਮੰਥ ਓਜੂਵਲ ਸਕੀਮ ਦੀ, ਵੀ ਪੁਰਾਣੇ ਜੇ ਕੋਈ ਕਿਸੇ ਨੇ ਕੋਈ ਗਲਤ ਕੰਮ ਕਰਿਆ ਤਾਂ ਚਲੋ ਉਹਦਾ ਹੁਣ ਹੱਲ ਕੀ ਕਰ ਸਕਦੇ ਆ, ਪਰ ਉਹਦੇ ਬਾਈਫਰਕੇਟ ਕਰਕੇ ਆਪਾਂ ਉਹਨੂੰ ਕੈਂਸਲ ਕਰਕੇ ਔਰ ਨਵਾਂ ਚਾਹੇ ਉਹਨੂੰ ਸੇਲ ਆਊਟ ਕਰਨ, ਚਾਹੇ ਉੱਥੇ ਕੋਈ ਬਿਲਡਿੰਗ ਬਣਾਉਣ, ਪੂਡਾ ਆਪਦੇ ਵੱਲੋਂ ਜੋ ਡਿਵੈਲਪਮੈਂਟ ਕਰਨਾ ਚਾਹਵੇ ਡਿਵੈਲਪਮੈਂਟ ਕਰ ਸਕਦਾ।
ਜਿਹੜਾ ਤੁਸੀਂ ਟਰੋਮਾ ਸੈਂਟਰ ਦੀ ਗੱਲ ਕਰ ਰਹੇ ਹੋ, ਉਹਦੇ ਨਾਲ ਕਿਹੜੀ ਕਿਹੜੀ ਸਹੂਲਤ ਜਿਹੜੀ ਆ, ਜਿਹੜੇ ਮਰੀਜ਼ ਹੋਣਗੇ, ਐਕਸੀਡੈਂਟ ਮਰੀਜ਼ ਹੋਣਗੇ, ਉਹਨਾਂ ਨੂੰ ਕੀ?
ਦੇਖੋ, ਐਕਸੀਡੈਂਟ ਮਸ਼ੀਨ ਲਈ ਅਸੀਂ ਵੇਖਦੇ ਹਾਂ, ਸਾਡੇ ਕੋਲ ਐਮਰਜੈਂਸੀ ਡਾਕਟਰ ਵੀ ਅਵੇਲੇਬਲ ਨੇ ਇਸ ਟਾਈਮ, ਨੌ ਡਾਕਟਰ ਨੇ, ਪਰ ਫਿਰ ਵੀ ਜਦੋਂ ਪ੍ਰੋਪਰ ਇਕਵਿਪਮੈਂਟਸ ਹੋਣ ਫਿਰ ਸਾਨੂੰ ਫਰੀਦਕੋਟ ਰੈਫਰ ਕਰਨ ਦੀ ਜ਼ਰੂਰਤ ਨਹੀਂ ਪੈਣੀ, ਸਾਡਾ ਇੱਥੇ ਇਲਾਜ ਹੋ ਜਾਇਆ ਕਰੇਗਾ। ਅਦਰਵਾਈਜ਼ ਜਿਹੜਾ ਇੱਕ ਘੰਟਾ ਡੇਢ ਘੰਟਾ ਫਰੀਦਕੋਟ ਜਾਣ ਤੇ ਲੱਗਦਾ ਹੈ, ਸੋ ਬੰਦਾ ਤਾਂ ਪਹਿਲਾਂ ਹੀ ਬੜਾ ਸਫ਼ਰ ਕਰਦਾ ਹੁੰਦਾ ਜਦੋਂ ਕੋਈ ਐਕਸੀਡੈਂਟ ਜਾਂ ਇੰਸੀਡੈਂਟ ਕੋਈ ਵਾਪਰਦਾ। ਸੋ ਅਸੀਂ ਇਹੀ ਕੋਸ਼ਿਸ਼ ਕਰੀ ਵੀ ਆਪਦੇ ਸ਼ਹਿਰ 'ਚ ਵੀ ਕਿਉਂ ਨਾ ਪੂਰੀਆਂ ਸਹੂਲਤਾਂ ਮਿਲਣ ਜਿਹੜੀਆਂ ਦੂਜੇ ਸ਼ਹਿਰਾਂ 'ਚ ਵੱਡੇ ਹਸਪਤਾਲਾਂ 'ਚ ਮਿਲਦੀਆਂ। ਸੋ ਬੜੀ ਜਲਦੀ ਅਹ, ਫਰੀਦਕੋਟ ਜਿੰਨੀਆਂ ਸਹੂਲਤਾਂ ਤਾਂ ਮੈਂ ਨਹੀਂ ਕਹਿ ਸਕਦਾ, ਪਰ ਫਰੀਦਕੋਟ ਤੋਂ ਘੱਟ ਵੀ ਨਹੀਂ ਹੋਣਗੀਆਂ ਸਹੂਲਤਾਂ, ਅਸੀਂ ਆਪਦੇ ਹਸਪਤਾਲ 'ਚ ਪੂਰੀਆਂ ਕੰਪਲੀਟ ਕਰ
ਇੱਕ ਅਲਟਰਾਸਾਊਂਡ ਨੂੰ ਲੈ ਕੇ ਕਾਫੀ ਚਰਚਾਵਾਂ ਹੁੰਦੀਆਂ ਨੇ, ਜਾਂ ਡਾਕਟਰ ਜਿਹੜੇ ਅਲਟਰਾਸਾਊਂਡ ਦੇ ਉਸ ਬਾਰੇ ਕੀ ਕਹਿਣਾ ਚਾਹੁੰਦੇ?
ਅਲਟਰਾਸਾਊਂਡ ਤਾਂ ਚੱਲਦਾ ਅਲਟਰਾਸਾਊਂਡ ਮਸ਼ੀਨ ਪੰਜ ਸਾਲ ਉਹਦਾ ਗੇਟ ਬੰਦ ਰਿਹਾ, ਤਾਲਾ ਲੱਗਿਆ ਰਿਹਾ, ਉਹ ਖੁਲਵਾਤਾ ਸੀ। ਉਸ ਤੋਂ ਬਾਅਦ ਅਲਟਰਾਸਾਊਂਡ ਵੀ ਦੁਬਾਰਾ ਸਟਾਰਟ ਕਰਤਾ। ਡਾਕਟਰ ਵੀ ਵੀ ਉਹ ਜਿਹੜੇ ਬਾਬਾ ਫਰੀਦ ਤੋਂ ਸ਼ਿਫਟਿੰਗ ਡਾਕਟਰ ਆਉਂਦੇ ਆ, ਪਰ ਟਿਲ ਹੋਰ ਪੰਦਰਾਂ ਵੀਹ ਦਿਨ ਚ ਬਹੁਤ ਕੁਝ ਤੁਹਾਨੂੰ ਨਵਾਂ ਵੇਖਣ ਨੂੰ ਮਿਲੇਗਾ। ਰੀਸੈਂਟਲੀ ਜਿਹੜਾ ਸਾਢੇ ਦਸ ਕਰੋੜ ਦਾ, ਚਾਹੇ ਉਹਦੇ ਚ ਸੀਟੀ ਮਸ਼ੀਨ ਸੀ, ਚਾਹੇ ਲੈਪਰੋਸਕੋਪੀ ਸੀ, ਚਾਹੇ ਟਰੋਮਾ ਜਾਂ ਆਈਸੀਯੂ ਸੀ, ਜਾਂ ਰਿਪੇਅਰ ਵਰਕ ਸੀ, ਜਾਂ ਬਲੱਡ ਬੈਂਕ ਸੀ, ਉਹਦਾ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਲਾਸਟ ਵੀਕ ਦਿੱਤਾ। ਮੈਂ ਸੀਗਾ ਨਹੀਂ ਇੱਥੇ, ਸੋ ਅੱਜ ਆਇਆ। ਇਸ ਕਰਕੇ ਹੁਣ ਹਰ ਹਫਤੇ ਕੁਝ ਨਾ ਕੁਝ ਨਵਾਂ jalalabad ਨੂੰ ਮਿਲਿਆ ਕਰੇਗਾ।
ਅਕਸਰ ਦੇਖਿਆ ਜਾਂਦਾ ਇਸ ਹਸਪੀਟਲ ਦੇ ਵਿੱਚ ਜਦੋਂ ਕੋਈ ਵੀ ਮੁੱਦਾ ਹੁੰਦਾ ਬਿਲਡਿੰਗ ਲੈ ਕੇ ਜਾਂ ਕੁਝ ਵੀ ਸਵਾਲ ਪੁੱਛੇ ਜਾਂਦੇ, ਕਿਉਂ ਅਹ, ਇੱਕ ਪਾਸੇ ਸੀਐਚਸੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਇੱਕ ਪਾਸੇ ਬਾਬਾ ਫਰੀਦ ਯੂਨੀਵਰਸਿਟੀ ਠਹਿਰਾਇਆ ਜਾਂਦਾ ਹੈ, ਜ਼ਿੰਮੇਵਾਰੀ ਦੋਨੇ ਇੱਕ ਦੂਜੇ ਦੇ ਸੁੱਟਦੇ ਨੇ ਦਿਖਾਈ।
ਜਨਵਰੀ ਜਨਵਰੀ 'ਚ ਜ਼ਿੰਮੇਵਾਰੀ ਖਤਮ ਹੋ ਜਾਊਗਾ, ਇਧਰ ਬਾਬਾ ਫਰੀਦ ਕੋਲ ਚਲਾ ਜਾਊਗਾ, ਇਧਰ ਡਿਪਾਰਟਮੈਂਟ ਕੋਲ ਚਲਾ ਜਾਊਗਾ। ਸੋ ਡਿਸੀਜਨ is pending, ਉਹ ਸੀਐਮ ਸਾਹਿਬ ਦੇ ਪੋਰਟਲ ਤੇ ਡਿਸੀਜਨ ਪੈਂਡਿੰਗ ਹੈ। ਸੀਐਮ ਸਾਹਿਬ ਬਾਬਾ ਫਰੀਦ ਨੂੰ ਦੇਣ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਸੀਐਮ ਸਾਹਿਬ ਡਿਪਾਰਟਮੈਂਟ ਨੂੰ ਦੇ ਦੇਣ, ਮੈਨੂੰ ਤਾਂ ਵੀ ਕੋਈ ਪ੍ਰੋਬਲਮ ਨਹੀਂ, ਪਰ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ, ਚਾਹੇ ਉਹ ਹੈ ਤਾਂ ਸਰਕਾਰ ਦਾ ਹੀ ਪਾਰਟ ਹੈ, ਚਾਹੇ ਬਾਬਾ ਫਰੀਦ ਹੋਵੇ, ਚਾਹੇ ਡਿਪਾਰਟਮੈਂਟ ਹੋਵੇ। ਸੋ I have no problem, ਉਹਦਾ ਡਿਸੀਜਨ ਫਾਈਨਲ ਹੈ। ਮੇਰੀ ਕੁਮਾਰ ਰਾਹੁਲ ਸਰ, ਜਿਹੜੇ ਸੈਕਟਰੀ ਸਾਡੇ ਹੈਲਥ ਨੇ, ਉਹਨਾਂ ਨੇ ਦੋਨੋਂ ਪ੍ਰਪੋਜ਼ਲ ਭੇਜਤੀ ਹੈ। ਹੁਣ ਉਹਦੇ ਤੇ ਜਿਹੜਾ ਡਿਸੀਜਨ ਹੋਊਗਾ, ਉਹ ਮੁੱਖ ਮੰਤਰੀ Punjab ਦਾ ਫੈਸਲਾ ਹੋਊਗਾ ਔਰ ਹੈਲਥ ਮਿਨਿਸਟਰ ਦਾ ਫੈਸਲਾ ਹੋਊਗਾ। ਦੋਨੋਂ ਕਰਕੇ ਜੋ ਕਰ ਦੇਣਗੇ ਠੀਕ ਹੈ, ਬਟ ਮੈਨੂੰ ਤਾਂ ਸਿਰਫ ਮੇਰੇ ਹਸਪੀਟਲ 'ਚ ਸਿਵਾਏ ਸਹੂਲਤ ਤੋਂ ਬਗੈਰ ਹੋਰ ਕੁਝ ਚਾਹੀਦਾ ਨਹੀਂ, ਕਿਉਂਕਿ ਬਹੁਤ ਬਾਰਡਰ ਏਰੀਆ ਕਰਕੇ ਗਰੀਬ ਤਬਕਾ ਹੀ ਹਸਪੀਟਲ ਸਰਕਾਰੀ ਹਸਪਤਾਲਾਂ 'ਚ ਆਉਂਦਾ। ਸੋ ਅਸੀਂ ਫਰੀਦਕੋਟ ਜਾਂਦੇ ਹਾਂ, ਮੋਸਟਲੀ ਸਾਡੇ ਕੋਲ ਡੇਲੀ ਕੋਈ ਆਉਂਦਾ, ਯਾਰ ਬੱਚੇ ਪੈਸੇ ਹੈ ਨਹੀਂ, ਐਡੀ ਦੂਰ ਜਾਈਏ ਕਿਵੇਂ? ਪਰ ਜੇ ਸਾਡੇ ਹਸਪੀਟਲ 'ਚੋਂ ਸਹੂਲਤਾਂ ਮਿਲ ਜਾਣ ਤਾਂ ਫਿਰ ਸਾਨੂੰ ਬਾਹਰ ਜਾਣ ਦੀ ਲੋੜ ਕੀ?
ਬਿਲਡਿੰਗ ਵਾਸਤੇ ਕੋਈ ਅਲੱਗ ਤੋਂ ਫੰਡਿੰਗ ਹੋਈ ਕਿ?
ਬਿਲਡਿੰਗ ਵਾਸਤੇ ਡੇਢ ਕਰੋੜ ਰੁਪਏ ਸੈਂਕਸ਼ਨ ਹੋਇਆ, ਰਿਪੇਅਰ ਵਰਕ ਟੋਟਲ ਬਾਥਰੂਮਸ ਨੇ ਜਿਹੜੇ ਆ ਬੀਮ ਫਟੇ ਪਏ, ਜਿਹੜੀ ਸਾਰੀ ਰਿਪੇਅਰ ਵਰਕ ਹੈ, ਉਹ ਡੇਢ ਕਰੋੜ ਸਾਰੀ ਕੰਪਲੀਟ।